ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰਬ੍ਰਹਮ ਨਿਰਜੋਗ। ਉਹ ਬੇਲਾ ਕੋ ਹਉ ਬਲ ਜਾਉ, ਜਿਤ ਮੇਰਾ ਮਨ ਜਪੈ ਹਰ ਨਾਉ। ਰਹਾਉ। ਸਫਲ ਮੂਰਤ ਸਫਲ ਉਹ ਘਰੀ, ਜਿਤ ਰਸਨਾ ਉਚਰੈ ਹਰ ਹਰੀ। ਸਫਲ ਉਹ ਮਾਥਾ ਸੰਤ ਨਮਸਕਾਰਸ, ਚਰਣ ਪੁਨੀਤ ਚਲਹਿ ਹਰ ਮਾਰਗ। ਕਹੋ ਨਾਨਕ ਮੈਂ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਣਾ। ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਗੁਰੂ ਸੰਗਤ ਜੀ, ਉਹ ਸਮਾਂ ਬਹੁਤ ਹੀ ਸਫਲ ਹੈ ਜਿਸ ਵੇਲੇ ਅਸੀਂ ਔਰ ਸਾਡਾ ਮਨ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ। ਸਤਿਗੁਰੂ ਉਸ ਸਮੇਂ ਤੋਂ ਵੀ ਬਲਿਹਾਰ ਜਾਂਦੇ ਹਨ, ਕੁਰਬਾਨ ਜਾਂਦੇ ਹਨ। ਹਉ ਬੇਲਾ ਕੋ ਹਉ ਬਲ ਜਾਉ। ਉਹ ਸਮਾਂ ਜਦੋਂ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ, ਜਿਤ ਮੇਰਾ ਮਨ ਜਪੈ ਹਰ ਨਾਮ, ਉਹ ਸਮਾਂ ਕਿੰਨਾ ਭਾਗਾਂ ਵਾਲਾ। ਕਿੰਨੇ ਸ਼ਬਦ ਬਾਣੀ ਦੇ ਵਿੱਚ ਆਉਂਦੇ। ਸਤਿਗੁਰੂ ਕਹਿੰਦੇ, ਕੁਰਬਾਨ ਜਾਈ ਉਸ ਬੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ।
ਹੇ ਸਤਿਗੁਰੂ, ਬੇਲਾ ਉਹ ਸਮਾਂ, ਮੈਂ ਉਸ ਵੇਲੇ ਤੋਂ ਵੀ ਕੁਰਬਾਨ ਜਾਨਾ, ਉਸ ਸਮੇਂ ਤੋਂ ਵੀ ਕੁਰਬਾਨ ਜਾਨਾ ਜਦੋਂ ਮੈਂ ਆਪ ਜੀ ਦੇ ਦਰ ਤੇ ਆਇਆ। ਉਹ ਬੇਲਾ ਕੋ ਹਉ ਬਲ ਜਾਉ, ਜਿਤ ਮੇਰਾ ਮਨ ਜਪੈ ਹਰ ਨਾਉ। ਕਿਉਂਕਿ ਸਮਾਂ ਜਿਹੜਾ ਨਾ ਸਾਧ ਸੰਗਤ ਜੀ, ਔਰ ਜਿਹੜਾ ਸਮੇਂ ਦੀ ਕਦਰ ਕਰਦਾ ਹੈ, ਉਹਨੂੰ ਸਤਿਗੁਰੂ ਨੇ ਆਖਿਆ, ਕਹਿੰਦੇ ਉਹ ਬੰਦਾ ਹੈ, ਅਸਲੀ ਬੰਦਾ ਹੈ। ਵਕਤ ਵਿਚਾਰੇ ਸੋ ਬੰਦਾ ਹੋਏ। ਕਿਉਂਕਿ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ, ਇਹਦੇ ਵਿੱਚ ਰਹਿੰਦਿਆਂ ਹੋਇਆਂ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ, ਔਰ ਅਸੀਂ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਹੇ ਹਾਂ। ਅੱਗੇ ਲੋਕਾਂ ਦੇ ਵਿੱਚ ਬੜਾ ਸਹਿਜ ਹੁੰਦਾ ਸੀ, ਚਾਹੇ ਕੋਈ ਵੀ ਕੰਮ ਹੁੰਦਾ ਸੀ ਸਹਿਜ ਦੇ ਨਾਲ, ਜੇ ਖਾਣਾ ਵੀ ਬਣਦਾ ਸੀ ਤੇ ਬੜੇ ਸਹਿਜ ਦੇ ਨਾਲ ਬਣਦਾ। ਇੱਕ ਉਹ ਸ਼ਬਦ ਵਿੱਚ ਸਤਿਗੁਰ ਨੇ ਉਦਾਹਰਨ ਵੀ ਦਿੱਤੀ, ਸਹਿਜ ਪੱਕੇ ਸੋ ਮੀਠਾ ਹੋਏ। ਪਰ ਇੰਨੀ ਕਾਹਲੀ ਪਈ ਅੱਜ ਮਨੁੱਖਾਂ ਨੂੰ, ਭੱਜਣ ਦੀ ਕਾਹਲੀ ਪਈ। ਤੇ ਭਾਗਾਂ ਵਾਲੇ ਸਾਧ ਸੰਗਤ ਜੀ, ਕਈ ਲੋਕ ਆਉਂਦੇ ਆ ਨਾ, ਮੱਥਾ ਟੇਕਿਆ, ਇੱਧਰ ਪਰਕਰਮਾ ਕੀਤੀ, ਉੱਧਰ ਮੱਥਾ ਟੇਕਿਆ, ਵੀ ਕਿਤੇ ਗੁਰੂ ਸਾਹਿਬ ਬਿਠਾਈ ਨਾ ਲੈਣ। ਤੇ ਪਰ ਗੁਰੂ ਮਹਾਰਾਜ ਕਹਿੰਦੇ ਮੈਂ ਤਾਂ ਉਸ ਵੇਲੇ ਤੋਂ ਸਦਕੇ ਜਾਨਾ, ਕੁਰਬਾਨ ਜਾਨਾ ਉਸ ਸਮੇਂ ਤੋਂ ਜਦੋਂ ਸਤਿਗੁਰੂ ਮੈਂ ਤੇਰੇ ਦਰਸ਼ਨ ਕਰਦਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲਸਾਰ, ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਉਹ ਵੇਲਾ ਕੋ ਹਉ ਬਲ ਜਾਉ, ਜਿਤ ਮੇਰਾ ਮਨ ਜਪੈ ਹਰ ਨਾਉ। ਕਹਿੰਦੇ ਜਦੋਂ ਮੇਰਾ ਮਨ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦਾ ਹੈ, ਮੈਂ ਉਸ ਸਮੇਂ ਤੋਂ ਕੁਰਬਾਨ ਜਾਂਦਾ। ਆਰੰਭ ਦੇ ਵਿੱਚ ਸਤਿਗੁਰੂ ਕਹਿੰਦੇ ਭਲੇ ਦਿਨਸ ਭਲੇ ਸੰਜੋਗ। ਉਹ ਦਿਨ ਵੀ ਬੜਾ ਭਲਾ ਹੈ। ਸੰਜੋਗ ਦਾ ਅਰਥ ਹੁੰਦਾ ਮਿਲਾਪ, ਉਹ ਵੀ ਬੜਾ ਭਲਾ ਹੈ। ਜਿਤ ਭੇਟੇ, ਭੇਟੇ ਦਾ ਅਰਥ ਹੈ ਮਿਲਾਪ। ਜਿਤ ਭੇਟੇ ਪਾਰ ਬ੍ਰਹਮ ਨਿਰਜੋਗ। ਨਿਰਜੋਗ ਕਹਿੰਦੇ ਜਿਹੜਾ ਮਾਇਆ ਤੋਂ ਨਿਰਲੇਪ ਹੈ। ਹੁਣ ਲੋਕਾਂ ਨੇ ਨਾ ਭੁਲੇਖੇ ਪਾ ਦਿੱਤੇ, ਆਹ ਦਿਨ ਚੰਗਾ, ਆਹ ਦਿਨ ਮਾੜਾ ਹੈ। ਤੇ ਕਿਹੜਾ ਦਿਨ ਚੰਗਾ ਹੁੰਦਾ ਹੈ? ਇਹ ਸਤਿਗੁਰੂ ਨੇ ਹਰੇਕ ਸਵਾਲ ਦਾ ਜਵਾਬ ਸਾਨੂੰ ਬਾਣੀ ਵਿੱਚ ਦਿੱਤਾ।
ਸਤਿਗੁਰੂ ਕਹਿੰਦੇ, ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ। ਜਦੋਂ ਰੱਬ ਦੀ ਯਾਦ ਬਣ ਜਾਂਦੀ, ਉਹ ਦਿਨ ਵੀ ਬਹੁਤ ਸੋਹਣਾ ਹੈ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਕਹਿੰਦੇ ਜਦੋਂ ਰੱਬ ਭੁੱਲ ਜਾਂਦਾ ਉਹ ਸਮਾਂ, ਜਿੱਦਾਂ ਆਪਾਂ ਜੀ ਹੁਣੇ ਪੜ੍ਹਿਆ ਆਪਾਂ, ਆਖਾਂ ਜੀਵਾਂ ਵਿਸਰੇ ਮਰ ਜਾਓ। ਜਦੋਂ ਮੈਂ ਉਹਨੂੰ ਆਖਦਾ ਤੇ ਆਤਮਿਕ ਜੀਵਨ ਮਿਲਦਾ, ਜਦੋਂ ਉਹਨੂੰ ਮੈਂ ਭੁੱਲ ਜਾਂਦਾ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਭਲੇ ਦਿਨਸ ਭਲੇ ਸੰਜੋਗ। ਲੋਕਾਂ ਨੇ ਇੰਨਾ ਵਹਿਮ ਪਾ ਦਿੱਤਾ ਗਿਆ ਵੀ ਆਹ ਦਿਨ ਬੜਾ ਮਾੜਾ ਹੈ ਤੇ ਆਹ ਦਿਨ ਬੜਾ ਚੰਗਾ ਹੁੰਦਾ ਹੈ। ਹੁਣ ਸਤਿਗੁਰੂ ਮਹਾਰਾਜ ਨੇ ਤੇ ਇੱਥੋਂ ਤੱਕ ਗੱਲ ਕੀਤੀ ਹੈ, ਕਹਿੰਦੇ ਭਾਈ ਜਦੋਂ ਪਰਮੇਸ਼ਰ ਨੇ ਇਹ ਸੰਸਾਰ ਬਣਾਇਆ ਨਾ, ਤੇ ਉਹਨੇ ਤਾਂ ਕੋਈ ਐਸਾ ਕੋਈ ਦਿਨ ਮਾੜਾ ਚੰਗਾ ਬਣਾਇਆ ਕੋਈ ਨਹੀਂ। ਇਹ ਤਾਂ ਬਾਅਦ ਵਿੱਚ ਇਹ ਜਿਹੜਾ ਮਹੀਨੇ ਬਣ ਗਏ, ਦਿਨ ਬਣਾ ਦਿੱਤੇ ਗਏ, ਸਾਰਾ ਕੁਝ ਸਮੇਂ ਦੀ ਵੰਡ ਕੀਤੀ ਗਈ, ਉਸ ਵੇਲੇ ਤਾਂ ਨਹੀਂ ਸੀ ਕੋਈ। ਹੁਣ ਅੰਗਰੇਜ਼ ਜਿਹੜੇ ਆ, ਅੰਗਰੇਜ਼ ਕਹਿੰਦੇ ਆ ਵੀ ਗੋਡ ਜਿਹੜਾ ਸੀ ਨਾ, ਉਹਨੇ 6 ਦਿਨ ਇਹ ਸੰਸਾਰ ਬਣਾਇਆ ਤੇ 7ਵੇਂ ਦਿਨ ਆਰਾਮ ਕੀਤਾ, ਉਹ ਸੰਡੇ ਹੁੰਦਾ। ਤੇ ਉਹਨਾਂ ਨੂੰ ਕੋਈ ਪੁੱਛੇ, ਭਾਈ ਇਹ ਦੱਸੋ ਵੀ ਜਦੋਂ ਸੰਸਾਰ ਹੀ ਨਹੀਂ ਬਣਿਆ ਸੀ ਤੇ ਸੰਡੇ ਮੰਡੇ ਕਿੱਥੋਂ ਆ ਗਏ ਵਿੱਚ? ਇੱਕ ਲੋਕਾਂ ਨੂੰ ਭੁਲੇਖੇ ਦੇ ਵਿੱਚ ਪਾ ਦਿੱਤਾ ਗਿਆ। ਤੇ ਸਾਡੇ ਵਿੱਚ ਵੀ ਬੜੇ ਭੁਲੇਖੇ ਆ ਵੀ ਅੱਜ ਮੰਗਲਵਾਰ ਹੈ, ਅੱਜ ਵੀਰਵਾਰ ਹੈ, ਅੱਜ ਸ਼ਨੀਵਾਰ ਹੈ, ਤੇ ਇੰਨੇ ਭੁਲੇਖੇ ਬਣ ਗਏ ਤੇ ਉਹ ਅਸੀਂ ਧਰਮ ਦੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਭਾਗਾਂ ਵਾਲਿਓ, ਨਹੀਂ ਤਾਂ ਆਮ ਕਈ ਜਗ੍ਹਾ ਵਿੱਚ ਸ਼ਨੀਵਾਰ ਹੋਏਗਾ ਤਾਂ ਉਹ ਕਾਲੇ ਛੋਲੇ ਉਬਾਲ ਕੇ ਲਿਆਉਣਗੇ। ਇਹਦਾ ਮਤਲਬ ਇਹ ਹੋ ਗਿਆ ਵੀ ਆਪਣਾ ਸ਼ਨੀ ਲਾਹਿਆ ਤੇ ਲਿਆ ਕੇ ਸੰਗਤ ਦੇ ਉੱਪਰ ਪਾ ਦਿਓ। ਤੇ ਸਤਿਗੁਰੂ ਨੇ ਸਾਨੂੰ ਕਿਸੇ ਦਿਨ ਨਾਲ ਨਹੀਂ ਜੋੜਿਆ। ਕਿਉਂ ਨਹੀਂ ਲਿਆਉਂਦੇ ਬੁੱਧਵਾਰ ਨੂੰ, ਕਿਉਂ ਨਹੀਂ ਲਿਆਉਂਦੇ ਐਤਵਾਰ ਛੋਲੇ, ਕਿਉਂ ਨਹੀਂ ਆਉਂਦੇ ਸ਼ਨੀਵਾਰ, ਵੀ ਸਾਡਾ ਸ਼ਨੀ ਲਹਿ ਜਾਏ ਤੇ ਤੁਹਾਡੇ ਗਲੇ ਪੈ ਜਾਏ। ਸਤਿਗੁਰੂ ਨੇ ਕਿਸੇ ਦਿਨ ਨੂੰ ਚੰਗਾ ਮਾੜਾ ਨਹੀਂ ਕਹਿੰਦੇ, ਦਿਨ ਚੰਗਾ ਉਹੀ ਆ ਜਿੱਦਣ ਅਸੀਂ ਰੱਬ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜਦੇ ਹਾਂ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰ ਬ੍ਰਹਮ ਨਿਰਜੋਗ। ਸਾਡੀ ਰਹਿਤ ਮਰਯਾਦਾ ਔਰ ਗੁਰਬਾਣੀ ਦੇ ਆਧਾਰ ਤੇ ਬਣੀ ਹੈ। ਜਿਸ ਵੇਲੇ ਅਸੀਂ ਚੰਗੇ ਮਾੜੇ ਦਿਨਾਂ ਦੀ ਖਿਆਲ ਕਰਦੇ ਹਾਂ ਨਾ, ਤੇ ਸਾਡਾ ਇੱਕ ਮਨਮਤ ਦਾ ਕਰਮ ਹੋ ਜਾਂਦਾ ਜੀਵਨ ਵਿੱਚ, ਮਨਮਤ ਹੋ ਜਾਂਦਾ। ਸਤਿਗੁਰੂ ਇੱਥੋਂ ਹੁਣ ਵਿਆਹ ਸ਼ਾਦੀਆਂ ਦੇ ਦਿਨ ਹੁੰਦੇ ਆ, ਮਹਾਰਾਜ ਬਹੁਤ ਸੋਹਣਾ ਲਿਖਿਆ ਮਰਯਾਦਾ ਦੇ ਵਿੱਚ ਲਿਖਿਆ ਵੀ ਜਿਹੜਾ ਦੋਨਾਂ ਹੀ ਪਰਿਵਾਰਾਂ ਨੂੰ ਦਿਨ ਚੰਗਾ ਲੱਗਦਾ ਰੱਖ ਲਓ।
ਕੋਈ ਸਾਹਾ ਨਹੀਂ ਕੱਢਣਾ, ਕੋਈ ਦਿਨ ਬਾਰ ਨਹੀਂ ਕੱਢਣਾ। ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਏਕ ਓੰਕਾਰ। ਸਾਰੇ ਦਿਨ ਚੰਗੇ। ਤੇ ਉਹ ਜਿਹੜੇ ਲੋਕ ਇਹਨਾਂ ਵਿਚਾਰਾਂ ਦੇ ਵਿੱਚ ਪੈ ਗਏ, ਵੈਸੇ ਤਾਂ ਲੋਕਾਂ ਨੂੰ ਲੱਗਦਾ ਵੀ ਅਸੀਂ ਧਰਮ ਦਾ ਕਰਮ ਕਰ ਰਹੇ ਹਾਂ, ਪਰ ਸਤਿਗੁਰੂ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ ਹੈ, ਤਿਨ ਜਮ ਜਗਾਤੀ ਲੂਟੈ। ਕਰਨਾ ਕੀ ਹੈ? ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਚਿਤ ਛੂਟੈ। ਇਹਨੂੰ ਧਰਮ ਦਾ ਕਰਮ, ਮੱਥਾ ਟੇਕਣਾ ਬਹੁਤ ਚੰਗਾ ਕਰਮ ਹੈ, ਪਰ ਜੇ ਸਾਨੂੰ ਵਿਸ਼ਵਾਸ ਹੀ ਕੋਈ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਪਰ, ਜੇ ਸਾਨੂੰ ਭਰੋਸਾ ਹੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਵੀ ਸਾਡਾ ਮੱਥਾ ਟੇਕਿਆ ਕੀ ਕੰਮ। ਮੈਂ ਨਹੀਂ ਕਹਿ ਰਿਹਾ, ਸਤਿਗੁਰੂ ਕਹਿ ਰਹੇ, ਕਹਿੰਦੇ ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੇ ਕਸੂਦੇ ਜਾ। ਜੇ ਕਹਿੰਦੇ ਕਰਮ ਤਾਂ ਬਹੁਤ ਚੰਗਾ, ਮੱਥਾ ਟੇਕਣਾ ਬਹੁਤ ਚੰਗਾ ਕਰਮ ਹੈ, ਜੇ ਸ਼ਰਧਾ ਹੀ ਕੋਈ ਨਹੀਂ ਹੈ, ਵਿਸ਼ਵਾਸ ਹੀ ਕੋਈ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ, ਵੀ ਤੇਰਾ ਮੱਥਾ ਟੇਕਿਆ ਵੀ ਕਿਸੇ ਅਰਥ ਨਹੀਂ ਹੈ। ਲਓ ਜੀ, ਕਹਿੰਦੇ ਜੀ ਕਰ ਧਰਮ ਦਾ ਕਰਮ ਹੈ, ਫਲਾਣੇ ਮੰਦਰ ਵਿੱਚ ਸ਼ਰਾਬ ਚੜ੍ਹਦੀ ਹੈ। ਹੁਣ ਉਹਨੂੰ ਇੱਕ ਪਾਸੇ ਭਗਵਾਨ ਕਹਿੰਦੇ, ਭਗਵਾਨ ਸ਼ਰਾਬ ਥੋੜ੍ਹੇ ਪੀਂਦਾ, ਤੇ ਪੀਂਦੇ ਤਾਂ ਉਹ ਆ ਜਿਹੜੇ ਆਲੇ ਦੁਆਲੇ ਬਹਿੰਦੇ ਆ। ਉਹਨੂੰ ਧਰਮ ਦਾ ਕਰਮ ਕਹਿ ਦਿੱਤਾ। ਉਹ ਜੀ ਫਲਾਨਾ। ਹੁਣ ਗੁਰੂ ਸਾਹਿਬ ਨੇ ਬੜੀ ਸਪਸ਼ਟ ਕੀਤਾ, ਕਹਿੰਦੇ ਇਸਲਾਮ ਧਰਮ ਦੇ ਵਿੱਚ ਲੋਕ ਜਿਹੜੇ ਆ ਰੋਜ਼ੇ ਰੱਖਦੇ ਆ, ਫਿਰ ਬਾਅਦ ਵਿੱਚ ਜੀਵ ਹੱਤਿਆ ਕਰਦੇ ਆ, ਕਿ ਉਹਦੇ ਨਾਲ ਰੱਬ ਮਿਲ ਜਾਏਗਾ। ਤੇ ਜੀਵ ਹੱਤਿਆ ਕਿਉਂ ਕਰਦੇ ਆ? ਜਿੱਦਾਂ ਅੱਜ ਸਾਡੇ ਸਿੱਖ ਕਹਿਣ ਲੱਗੇ ਨਾ ਝਟਕਾ, ਇਹ ਖਾਣਾ ਨਹੀਂ ਖਾਣਾ ਇਹ ਵੱਖਰੀ ਗੱਲ ਹੈ, ਪਰ ਉਹਨੂੰ ਧਰਮ ਦਾ ਨਾਮ ਦੇਣਾ ਇਹ ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡਾ ਪਾਪ ਹੈ। ਖਾਓ ਜੋ ਮਰਜ਼ੀ ਕਰੋ, ਪਰ ਜੇ ਉਹਨੂੰ ਧਰਮ ਨਾਲ ਜੋੜ ਕੇ ਕਰਦੇ ਹੋ ਤੇ ਉਹ ਗਲਤ ਹੈ, ਵੀ ਇਹ ਧਰਮ ਦਾ ਕਰਮ ਹੋ ਗਿਆ, ਉਹ ਤਾਂ ਜੀਵ ਤਾਂ ਮਰ ਗਿਆ ਨਾ। ਸਤਿਗੁਰੂ ਕਹਿੰਦੇ ਰੋਜਾ ਧਰੇ ਮਨਾਵੇ ਅੱਲਾਹ, ਕਾਹਦੇ ਵਾਸਤੇ ਜੀਵ ਹੱਤਿਆ ਕਰਦਾ? ਕਹਿੰਦੇ ਸਵਾਦਤ ਜੀ ਸੰਘਾਰੈ, ਆਪਣੀ ਜੀਭ ਦੇ ਸਵਾਦ ਵਾਸਤੇ ਜੀਵ ਦੀ ਹੱਤਿਆ ਕਰਦਾ, ਸਵਾਦਤ ਜੀ ਸੰਘਾਰੈ। ਹੁਣ ਇੱਕ ਪਾਸੇ ਕਹਿ ਰਿਹਾ ਵੀ ਸਾਰਿਆਂ ਵਿੱਚ ਰੱਬ ਹੈ, ਤੇ ਸਤਿਗੁਰ ਕਹਿੰਦੇ ਸਭ ਜਬ ਸਭ ਮੈਂ ਏਕ ਖੁਦਾਏ ਕਹਿਤੋ ਤਉ ਕਿਉ ਮੁਰਗੀ ਮਾਰੇ, ਵੀ ਕਾਹਦੇ ਜੀਵ ਹੱਤਿਆ ਕਰ ਰਹੇ? ਤੇ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਇਹਨੂੰ ਕਰਮ ਦਾ ਧਰਮ ਨਾ ਸਮਝੋ, ਇਹ ਧਰਮ ਦਾ ਕਰਮ ਨਹੀਂ ਹੈ, ਆ ਤੁਹਾਡਾ ਕਰਮ ਹੋ ਸਕਦਾ, ਇਹਨੂੰ ਧਰਮ ਨਾਲ ਜੋੜ ਕੇ ਨਾ ਦੇਖਿਆ ਜਾਏ। ਹੁਣ ਕਰਮ ਧਰਮ ਦੇ ਕਰਦੇ ਸੀ ਲੋਕ, ਬਾਹਰੀ ਤੌਰ ਤੇ ਧਾਰਮਿਕ ਲੱਗਦੇ ਸੀ। ਹੁਣ ਕੀ ਹੈ, ਸਤਿਗੁਰੂ ਕੀ ਦੇਖਦੇ ਆ?
ਗੁਰੂ ਦੇਖਦਾ ਸਾਡੀ ਨੀਅਤ। ਸਾਡੇ ਕੱਪੜੇ ਥੋੜ੍ਹੇ ਦੇਖਣੇ ਵੀ ਬੜਾ ਧਾਰਮਿਕ ਹੈ, ਬਾਹਰੋਂ ਨਹੀਂ ਦੇਖਦਾ ਉਹ, ਸਾਡੀ ਕਿਰਤ ਨੂੰ ਨਹੀਂ ਦੇਖਦਾ, ਉਹ ਸਾਡੀ ਨੀਅਤ ਨੂੰ ਦੇਖਦਾ। ਸਤਿਗੁਰ ਦਾ ਸ਼ਬਦ ਆਉਂਦਾ ਬਾਣੀ ਵਿੱਚ, ਕਹਿੰਦੇ ਨਾਨਕ ਘਰ ਬੈਠਿਆਂ ਸਭ ਮਿਲੇ ਜੇ ਨੀਅਤ ਰਾਸ ਕਰੇ। ਜੇ ਨੀਅਤ ਚੰਗੀ ਕਰ ਲਏਗਾ ਨਾ ਤੇ ਤੈਨੂੰ ਰੱਬ ਦੀ ਪ੍ਰਾਪਤੀ ਹੋ ਜਾਏ। ਉਹ ਨੀਅਤ ਦੇਖਦਾ, ਉਹ ਬਾਹਰੋਂ ਨਹੀਂ ਦੇਖਦਾ, ਉਹ ਅੰਦਰੋਂ ਦੇਖਦਾ ਹੈ। ਬਾਹਰੀ ਤੌਰ ਤੇ ਕੁਝ ਵੀ ਕੋਈ ਹੋ ਸਕਦਾ ਹੈ। ਤੇ ਫਿਰ ਪ੍ਰਮਾਤਮਾ ਜੋ ਕਰਦਾ ਉਹ ਚੰਗਾ ਕਰਦਾ ਹੈ। ਹੁਣ ਹੋ ਕੀ ਗਿਆ, ਅਸੀਂ ਜਿਹੜਾ ਕੁਝ ਗਲਤ ਹੁੰਦਾ ਹੈ, ਇਹ ਜੀ ਵਾਹਿਗੁਰੂ ਦਾ ਹੁਕਮ ਹੈ। ਜੇ ਮੈਂ ਜੀਵਨ ਦੇ ਵਿੱਚ ਸਫਲ ਨਹੀਂ ਹੋਇਆ, ਵਾਹਿਗੁਰੂ ਦਾ ਹੁਕਮ ਹੈ। ਜੇ ਮੈਂ ਕੋਈ ਗਲਤੀ ਕਰ ਰਿਹਾ ਤੇ ਕਹਿੰਦੇ ਹਲੇ ਵਾਹਿਗੁਰੂ ਦੀ ਕਿਰਪਾ ਨਹੀਂ ਹੈ, ਵਾਹਿਗੁਰੂ ਦਾ ਹੁਕਮ ਨਹੀਂ। ਮੈਂ ਜੇ ਗੁਰਦੁਆਰੇ ਨਹੀਂ ਆ ਰਿਹਾ, ਮੈਂ ਅੰਮ੍ਰਿਤ ਨਹੀਂ ਛਕ ਰਿਹਾ, ਤੇ ਵਾਹਿਗੁਰੂ ਦੀ ਕਿਰਪਾ ਨਹੀਂ। ਵੀ ਸ਼ਰਾਬ ਪੀਣੀ ਵਾਹਿਗੁਰੂ ਦੀ ਕਿਰਪਾ ਨਾਲ ਪੀਂਦਾ। ਵੀ ਗਲਤ ਕੰਮ ਕਰਦਾ, ਜਦੋਂ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਤੇ ਉਹਨੂੰ ਇੱਥੇ ਇਹ ਸਾਰੀ ਗੱਲ ਬਿਲਕੁਲ ਠੀਕ ਹੈ। ਸਤਿਗੁਰੂ ਮਹਾਰਾਜ ਕਹਿੰਦੇ ਰੱਬ ਤੋਂ ਬਿਨਾਂ ਕਰਤਾ ਉਹੀ ਹੈ, ਉਹੀ ਹੈ ਜੋ ਕਰਦਾ ਹੈ, ਸਭ ਕੁਝ ਉਹੀ ਕਰਦਾ। ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋਂ ਕਰੀ ਨਾ। ਪਰ ਸਾਨੂੰ ਉਹਨੇ ਸੁਤੰਤਰਤਾ ਦਿੱਤੀ ਹੈ, ਸਾਨੂੰ ਆਜ਼ਾਦੀ ਦਿੱਤੀ ਹੈ। ਮੁਹੰਮਦ ਸਾਹਿਬ ਦੇ ਕੋਲ ਇੱਕ ਬੰਦਾ ਆਇਆ, ਮੁਹੰਮਦ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ ਵੀ ਸਭ ਕੁਝ ਅੱਲਾ ਹੀ ਕਰਦਾ ਜਾਂ ਆਪਾਂ ਵੀ ਕੁਝ ਕਰ ਸਕਦੇ ਹਾਂ? ਉਹ ਕਹਿੰਦੇ ਖੜਾ ਹੋ ਜਾ। ਕਹਿੰਦਾ ਨਾਰਾਜ਼ ਹੋ ਗਿਆ, ਕਹਿਣ ਲੱਗੇ ਨਹੀਂ ਖੜਾ ਹੋ ਜਾ। ਖੜਾ ਹੋ ਗਿਆ। ਕਹਿਣ ਲੱਗੇ ਇੱਕ ਪੈਰ ਉੱਪਰ ਕਰ ਲਾ, ਇੱਕ ਪੈਰ ਉੱਪਰ ਕਰ ਲਾ। ਕਹਿੰਦੇ ਦੂਜਾ ਵੀ ਕਰ ਲਾ। ਕਹਿੰਦਾ ਜੀ ਡਿੱਗ ਪੈਣਾ ਥੱਲੇ। ਹਾਂ, ਇਹ ਤੈਨੂੰ ਸੋਚ ਪ੍ਰਮਾਤਮਾ ਨੇ ਦਿੱਤੀ ਹੈ। ਹਾਂ, ਪਹਿਲਾਂ ਖੱਬਾ ਖੜਾ ਕਰਨਾ ਜਾਂ ਸੱਜਾ ਖੜਾ ਕਰਨਾ ਹੈ। ਅੱਖਾਂ ਦਿੱਤੀਆਂ ਪ੍ਰਮਾਤਮਾ ਨੇ, ਉਹਦੀ ਕਿਰਪਾ ਹੈ ਨਾ, ਉਹਦੀ ਕਿਰਪਾ, ਜੋ ਦਿੱਤੀ ਨਹੀਂ ਦਿੱਤੀ ਉਹਦੀ ਕਿਰਪਾ। ਪਰ ਅੱਖਾਂ ਨਾਲ ਕੀ ਦੇਖਣਾ ਇਹ ਤਾਂ ਸਾਡੇ ਤੇ ਨਿਰਭਰ ਕਰਦਾ ਹੈ। ਅੱਖਾਂ ਬੰਦ ਰੱਖੀਏ, ਖੁੱਲੀਆਂ ਰੱਖੀਏ, ਇਹ ਤਾਂ ਅਸੀਂ ਸੋਚਣਾ, ਸਾਨੂੰ ਦਿਮਾਗ ਦਿੱਤਾ ਹੈ। ਕੰਨ ਦਿੱਤੇ ਆ, ਸ਼ਬਦ ਸੁਣਨੇ ਜਾਂ ਗੰਦੇ ਗਾਣੇ ਸੁਣਨੇ ਆ, ਇਹ ਤਾਂ ਸਾਡੇ ਤੇ ਨਿਰਭਰ ਕਰਦਾ। ਜ਼ਬਾਨ ਦਿੱਤੀ ਹੈ, ਇਹਦੇ ਨਾਲ ਬਾਣੀ ਪੜ੍ਹਨੀ ਜਾਂ ਗਾਲਾਂ ਕੱਢਣੀ ਆ, ਇਹ ਤਾਂ ਸਾਡੇ ਤੇ ਨਿਰਭਰ ਕਰਦਾ। ਉਹਨੇ ਆਜ਼ਾਦੀ ਦਿੱਤੀ ਆ, ਸਾਨੂੰ ਸੁਤੰਤਰਤਾ ਦਿੱਤੀ ਹੈ।
ਮਹਾਰਾਜ ਕਹਿੰਦੇ ਭਾਈ ਜਿੱਦਣ ਇਹ ਗੱਲ ਸਮਝ ਲਈ ਪਰਮਾਤਮਾ ਕਰਾ ਰਿਹਾ ਹੈ, ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ, ਮੈਂ ਕੀ ਕਰਨਾ ਤੇ ਉਹ ਮੈਂ ਸੋਚਣਾ। ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਕਦੋਂ ਕਰਨਾ, ਕਿੱਦਾਂ ਕਰਨਾ, ਇਹ ਸਾਰਾ ਕੁਝ ਸਤਿਗੁਰ ਨੇ ਸਮਝਾਇਆ। ਤੇ ਲੋਕਾਂ ਨੇ ਭੁਲੇਖੇ ਬੜੇ ਪਾ ਦਿੱਤੇ। ਕਹਿੰਦੇ ਜੀ ਆਹ ਦਿਨ ਚੰਗਾ ਹੁੰਦਾ, ਆਹ ਦਿਨ ਮਾੜਾ, ਇਸ ਮਹੀਨੇ ਵਿੱਚ ਵਿਆਹ ਨਹੀਂ ਕਰਨਾ, ਇਸ ਮਹੀਨੇ 'ਚ ਆਹ ਨਹੀਂ ਕਰਨਾ, ਉਸ ਮਹੀਨੇ 'ਚ ਉਹ ਨਹੀਂ ਕਰਨਾ। ਆਹ ਸਿੱਖ ਵੀ ਕਰਦੇ ਨਾ ਜਿਹੜੇ ਬਾਣੀ ਪੜ੍ਹਦੇ ਆ, ਜਿਹੜੇ ਰੋਜ਼ ਪੜ੍ਹਦੇ ਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਗੁਰੂ ਗ੍ਰੰਥ ਦੀ ਨਹੀਂ ਮੰਨਦੇ, ਗੁਰੂ ਗ੍ਰੰਥ ਨੂੰ ਮੰਨਦੇ ਆ ਪਰ ਗੁਰੂ ਗ੍ਰੰਥ ਦੀ ਨਹੀਂ ਮੰਨਦੇ। ਆ ਦਿਨਾਂ ਦੇ ਵਿੱਚ ਵੀ ਵਹਿਮ ਆ ਤੇ ਪਖੰਡ ਹੈ। ਆ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ, ਕਹਿੰਦੇ ਮੁਗਲਾਂ ਦਾ ਰਾਜ ਸੀ ਤੇ ਹੁਣ ਹਿੰਦੂ ਨੌਕਰੀ ਕਰਦੇ ਹੁੰਦੇ ਸੀ, ਕਈ ਹਿੰਦੂ ਨੌਕਰੀ ਕਰਦੇ ਸੀ ਉਹਨਾਂ ਕੋਲ। ਉਹ ਕੀ ਕਰਦੇ ਸੀ, ਉਹਦੀ ਨੌਕਰੀ ਇੱਕ ਬੰਦੇ ਦੀ ਲੱਗ ਗਈ ਉੱਥੇ ਨਾਕੇ ਦੇ ਉੱਪਰ, ਟੈਕਸ ਲੈ ਰਿਹਾ, ਨਦੀ ਦੇ ਉੱਪਰ ਨਾਕਾ ਲੱਗਾ ਤੇ ਉਹ ਕੌਣ ਬੈਠਾ? ਹਿੰਦੂ ਬੈਠਾ। ਉਸ ਸਮੇਂ ਦੇ ਵਿੱਚ ਗਾਂ ਨੂੰ ਵੀ ਟੈਕਸ ਲੱਗਦਾ ਤੇ ਬ੍ਰਾਹਮਣ ਨੂੰ ਵੀ ਟੈਕਸ ਲੱਗ ਰਿਹਾ। ਪਰ ਕੀ ਕਰਦਾ ਉਹ ਬੰਦਾ ਬੈਠਾ ਹੋਇਆ ਥੋੜੀ ਦੇਰ, ਹੁਣ ਗਾਵਾਂ ਖੜੀਆਂ, ਗਾਵਾਂ ਗੋਬਰ ਕਰ ਗਈਆਂ, ਫਿਰ ਗੋਬਰ ਚੁੱਕ ਕੇ ਘਰ ਲੈ ਜਾਂਦਾ ਵੀ ਆਪਣਾ ਚੌਂਕਾ ਮੈਂ ਪਵਿੱਤਰ ਕਰਨਾ। ਕਹਿੰਦੇ ਇਦਾਂ ਤਾਂ ਨਹੀਂ ਰੱਬ ਮਿਲਣਾ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ, ਕਹਿੰਦੇ ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ ਧਾਨ ਮਲੇਛਾਂ ਖਾਈ। ਧੋਤੀ ਵੀ ਬੰਨ੍ਹ ਲੈਂਦਾ, ਟਿੱਕਾ ਵੀ ਲਾ ਲੈਂਦਾ, ਮਾਲਾ ਵੀ ਪਾ ਲੈਂਦਾ, ਤੇ ਜਿਨ੍ਹਾਂ ਨੂੰ ਮਲੇਛ ਕਹਿੰਦਾ ਉਹਨਾਂ ਕੋਲ ਲੈ ਕੇ ਖਾਂਦਾ। ਇਹ ਨਹੀਂ ਕਿ ਆਪਾਂ ਜਿਸ ਵੇਲੇ ਸਾਖੀਆਂ ਪੜ੍ਹਦੇ ਹਾਂ ਵੀ ਗੁਰੂ ਨਾਨਕ ਸਾਹਿਬ ਨੇ ਜਨੇਊ ਦੀ ਸਾਖੀ, ਬੜੇ ਖੁਸ਼ ਹੁੰਦੇ ਆ, ਉਹਨਾਂ ਨੂੰ ਕਿਹਾ ਨਹੀਂ, ਸਾਡੇ ਵਾਸਤੇ ਵੀ ਹੈ ਜਿਹੜੇ ਕਿਰਪਾਨਾਂ ਪਾਈ ਫਿਰਦੇ ਆ, ਸਾਡੇ ਵਾਸਤੇ ਵੀ ਜੇ ਅਸੀਂ ਗਲਤ ਕਰ ਰਹੇ ਹਾਂ, ਜੇ ਅਸੀਂ ਬਜੋ ਸਾਹਿਬ ਕਾ ਸੇਵ ਬਿਰਾਨੀ, ਖਾਨੇ ਗੁਰੂ ਦਾ ਤੇ ਜਾਂਦੇ ਹੋਰ ਪਾਸੇ, ਮੰਗਲਵਾਰ ਉਧਰ, ਵੀਰਵਾਰ ਉਧਰ, ਸ਼ਨੀਵਾਰ ਉਧਰ, ਖਾਨੇ ਗੁਰੂ ਦਾ। ਬਾਣੀ ਕਹਿੰਦੇ ਬਜੋ ਸਾਹਿਬ ਕਾ ਸੇਵ ਬਿਰਾਨੀ। ਮਹਾਰਾਜ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਹੇ। ਕਹਿੰਦੇ ਡੁੱਬ ਜਾਂਦੇ। ਜਿਹੜਾ ਦੋ ਬੇੜੀਆਂ ਵਿੱਚ ਪੈਰ ਰੱਖਦਾ ਨਾ, ਉਹ ਕਦੇ ਨਹੀਂ ਤਰਦਾ, ਦੁਖੀ ਰਹੇਗਾ। ਤੇ ਜਿਹੜਾ ਇੱਕ ਪਾਸੇ ਚੱਲਦਾ, ਗੁਰੂ ਮਹਾਰਾਜ ਨੇ ਬਾਣੀ ਉੱਥੋਂ ਸ਼ੁਰੂਆਤ ਹੀ ਕੀਤੀ, ਇੱਕ ਓੰਕਾਰ। ਅਸੀਂ ਦੁਬਿਧਾ ਦੇ ਵਿੱਚ ਆ ਵੀ ਸ਼ਾਇਦ ਉੱਥੇ ਜਾ ਕੇ ਅੱਧਾ ਅੱਧਾ ਕਿਲੋ ਧਾਗੇ ਬੰਨੇ ਹੁੰਦੇ ਹੱਥਾਂ ਦੇ ਉੱਪਰ, ਅੱਧਾ ਅੱਧਾ ਕਿਲੋ ਧਾਗੇ, ਮੱਥਾ ਰੰਗਿਆ ਹੁੰਦਾ, ਤੇ ਉਹਦੇ ਨਾਲ ਕਿਤੇ ਰੱਬ ਨਹੀਂ ਮਿਲਣਾ। ਹਾਂ ਠੀਕ ਆ, ਉਹਨਾਂ ਦਾ ਧਰਮ ਆ ਜਿਹਨਾਂ ਦਾ ਧਰਮ ਆ। ਹੁਣ ਜਿਹੜੇ ਸਿਰਾਂ ਤੇ ਪੱਗਾਂ ਬੰਨੀ ਫਿਰਦੇ ਆ, ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ, ਤੇ ਉਹਨਾਂ ਨੂੰ ਫਿਰ ਗੁਰੂ ਸਾਹਿਬ ਨੇ ਕੀ ਆਖਿਆ? ਕਹਿੰਦੇ ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਵੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇੱਕ ਹੁੰਦਾ ਲੁਟੇਰਾ, ਲੁਟੇਰਾ ਸਾਹਮਣੇ ਆ ਕੇ ਲੁੱਟਦਾ। ਜਿਹੜੇ ਠੱਗ ਹੁੰਦੇ ਨਾ, ਜਿਹੜੇ ਸਿੱਖੀ ਨੂੰ ਠੱਗ ਰਹੇ ਆ, ਤੇ ਉਹਨਾਂ ਦੀ ਗੱਲ ਕਰ ਰਹੇ। ਕਹਿੰਦੇ ਬਾਹਰੀ ਤੌਰ ਤੇ ਉਹਨਾਂ ਨੂੰ ਦਿਖਾਉਣ ਲਈ ਖੁਸ਼ ਕਰਦੇ, ਮੁਸਲਮਾਨਾਂ ਨੂੰ ਖੁਸ਼ ਕਰ ਰਹੇ ਆ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੇ ਜਪਮਾਲੀ, ਧਾਨ ਮਲੇਸ਼ਾਂ ਖਾਈ। ਫਿਰ ਅੰਦਰ ਵੜ ਕੇ ਨਾ ਘੰਟੀ ਵੀ ਵਜਾ ਲੈਂਦੇ। ਅੰਤਰ ਪੂਜਾ ਪੜੇ ਕਤੇਬਾ, ਫਿਰ ਜੇ ਉਹ ਆ ਗਏ ਨਾ ਸਾਹਮਣੇ ਤੇ ਉਹਨਾਂ ਕਤੇਬ ਵੀ ਪੜਨ ਲੱਗ ਜਾਏਗਾ। ਅੰਤਰ ਪੂਜਾ ਪੜੇ ਕਤੇਬਾ, ਸੰਜਮ ਤੁਰਕਾ ਪਾਈ। ਸੰਜਮ ਕਹਿੰਦੇ ਮਰਜ਼ਾਦਾ, ਤੁਰਕਾਂ ਵਾਲੀ ਮੁਸਲਮਾਨਾਂ ਵਾਲੀ ਮਰਜ਼ਾਦਾ ਵੀ ਕਰਦੇ। ਸਤਿਗੁਰ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਛੋਡੀ ਲੈ ਪਖੰਡਾ, ਪਖੰਡ ਛੱਡ ਦਿਓ, ਨਾਮ ਲੈ ਜਾਏ ਤਰੰਦਾ। ਨਾਮ ਜਪੋਗੇ ਤੇ ਤਰ ਜਾਓਗੇ। ਉਹ ਲੋਕ ਕੰਮ ਕਰ ਰਹੇ ਆ, ਕਹਿੰਦੇ ਮਾਨਸ ਖਾਣੇ ਕਰੇ ਨਿਵਾਜ, ਜਿਹੜੇ ਲੋਕਾਂ ਦਾ ਲਹੂ ਪੀ ਰਹੇ ਆ ਉਹ ਨਮਾਜ਼ ਪੜ੍ਹਦੇ ਆ। ਛੁਰੀ ਬਗਾਇਣ ਤਿੰਨ ਗਲ ਤਾਗ, ਜਿਹੜੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਉਹਨਾਂ ਦੇ ਗਲੇ ਦੇ ਵਿੱਚ ਜਨੇਊ ਪਾਇਆ। ਛੁਰੀ ਬਗਾਇਣ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੇ ਆਵੈ ਉਹੀ ਸਾਧ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਸਭ ਕਹਿੰਦੇ ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਝੂਠ ਦਾ ਹੀ ਬੋਲ ਵਾਲਾ। ਇਹ ਬਹੁਤ ਭੁਲੇਖੇ ਪਾ ਦਿੱਤੇ ਗਏ, ਸਾਨੂੰ ਭਰਮ ਦੇ ਵਿੱਚ ਪਾ ਦਿੱਤਾ ਗਿਆ ਵੀ ਆਹ ਦਿਨ ਬੜਾ ਚੰਗਾ ਹੁੰਦਾ, ਕਿਉਂਕਿ ਬ੍ਰਾਹਮਣ ਨੇ ਆਪਣਾ ਸਾਰਾ ਕੁਝ ਸਹੀ ਕਰਨਾ ਸੀ ਵੀ ਤੁਸੀਂ ਇਸ ਦਿਨ ਭਗਵਾਨ ਆਹ ਭਗਵਾਨ ਦੀ ਪੂਜਾ ਕਰੋ, ਇਸ ਦਿਨ ਆਹ ਭਗਵਾਨ ਦੀ ਪੂਜਾ ਕਰੋ, ਇਸ ਦਿਨ ਆਹ ਮੂਰਤੀ ਦੇ ਅੱਗੇ ਮੱਥਾ ਟੇਕੋ। ਤੇ ਸਤਿਗੁਰੂ ਤੱਕ ਰੋਜ਼ ਕਹਿ ਰਹੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ। ਇੱਥੇ ਤਾਂ ਕੋਈ ਹੈ ਹੀ ਨਹੀਂ ਨਾ ਗੁਰੂ ਮਹਾਰਾਜ ਕਹਿੰਦੇ ਵੀ ਆਹ ਦਿਨ ਚੰਗਾ ਹੁੰਦਾ ਤੇ ਆਹ ਮਾੜਾ ਹੈ। ਸਾਰੇ ਦਿਨ ਚੰਗੇ ਆ ਜਦੋਂ ਰੱਬ ਯਾਦ ਆ ਜਾਏ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰ ਬ੍ਰਹਮ ਨਿਰਜੋਗ। ਉਹ ਬੇਲਾ ਕੋ ਹਉ ਬਲ ਜਾਉ। ਉਹ ਸਮੇਂ ਤੋਂ ਸਦਕੇ ਜਾਈਏ, ਕੁਰਬਾਨ ਜਾਈਏ, ਜਿਤ ਮੇਰਾ ਮਨ ਜਪੈ ਹਰ ਨਾਮ। ਜੇ ਆਏ ਆ ਨਾ ਸਤਿਗੁਰ ਦੇ ਕੋਲ, ਸਤਿਗੁਰ ਕਹਿੰਦੇ ਭਾਈ ਅਸੀਂ ਬਲਿਹਾਰ ਜਾਈਏ, ਕੁਰਬਾਨ ਜਾਈ ਉਸ ਬੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਮੈਂ ਤੇਰੇ ਦਰ ਤੇ ਆ ਨਾ, ਉਹ ਬੇਲਾ ਵੀ ਬੜਾ ਸੋਹਣਾ ਹੈ।
ਮਹਾਰਾਜ ਕਿਰਪਾ ਕਰ ਰਹੇ ਹਨ। ਜਿਤ ਮੇਰਾ ਮਨ ਜਪੈ ਹਰ ਨਾਉ। ਰਹਾਉ। ਸਫਲ ਮੂਰਤ, ਇਹਨੂੰ ਮੂਰਤ ਨਹੀਂ ਕਹਿਣਾ, ਮੂਰਤ ਹੋ ਗਈ ਤਸਵੀਰ, ਮੂਰਤ ਹੋ ਗਈ ਆ ਬੁੱਤ ਜਿਹੜਾ ਹੈ, ਮੂਰਤੀ ਜਿਹੜੀ ਹੈ, ਇਹਨੂੰ ਭਾਰਾ ਕਰਕੇ ਪੜ੍ਹਨਾ। ਸਫਲ ਮੂਰਤ, ਜਿਹੜਾ ਮੂਰਤ ਕੱਢਣਾ, ਆਹ ਮੂਰਤ ਸੇ ਮੈਨੂੰ ਵੀ ਕਈ ਵੇਲੇ ਅਰਦਾਸ ਹੁੰਦੀ ਜੇ ਇੰਨੇ ਵਜੇ ਦੀ ਅਰਦਾਸ ਦਾ ਟਾਈਮ ਆ, ਵੀ ਤੁਹਾਨੂੰ ਭਰੋਸਾ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ, ਅਰਦਾਸ ਕਰਾ ਕੇ ਕੀ ਕਰ ਲੋਗੇ? ਜਦ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੀ ਨਹੀਂ, ਜੇ ਪੰਡਤ ਦੇ ਕਹਿਣ ਤੇ ਚੱਲਣਾ, ਜੇ ਉਹ ਸੋਚ ਹੀ ਤੁਹਾਡੀ ਉਹ ਹੈ, ਭਾਵੇਂ ਤੁਸੀਂ ਬਾਹਰੀ ਤੌਰ ਤੇ ਸਿੱਖ ਹੋ ਤੇ ਤੁਹਾਡੀ ਸੋਚ ਹੀ ਬ੍ਰਾਹਮਣਾਂ ਵਾਲੀ ਹੈ, ਤੁਹਾਡੇ ਅੰਦਰ ਉਹੀ ਬੈਠਾ ਹੈ, ਤੇ ਕੀ ਲੋੜ ਹੈ ਅਰਦਾਸ ਕਰਨ ਦੀ? ਤੇ ਕਿਹਨੂੰ ਖੁਸ਼ ਕਰ ਰਹੇ ਹੋ? ਤੇ ਇੱਦਾਂ ਤਾਂ ਨਹੀਂ ਸਤਿਗੁਰ ਖੁਸ਼ ਹੁੰਦਾ। ਪਾਤਸ਼ਾਹ ਕਹਿੰਦੇ ਭਾਈ ਉਹ ਮੂਰਤ, ਸਾਰਾ ਮੂਰਤ ਕੋਈ ਐਸਾ ਨਹੀਂ ਹੈ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਜੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਹੋ ਨਾ, ਸਾਰੇ ਮੂਰਤ ਸਾਰੀਆਂ ਘੜੀਆਂ ਚੰਗੀਆਂ। ਕੋਈ ਸਮਾਂ ਕੱਢਣ ਦੀ ਲੋੜ ਨਹੀਂ ਹੈ ਵੀ ਆਹ ਸਮਾਂ ਚੰਗਾ ਹੁੰਦਾ ਤੇ ਆਹ ਸਮਾਂ ਮਾੜਾ। ਸਾਨੂੰ ਲੋਕਾਂ ਨੇ ਵਹਿਮ ਪਾ ਦਿੱਤਾ ਵੀ ਆਹ ਪਾਠ ਇਸ ਵੇਲੇ ਕਰਨਾ, ਪਾਠ ਇਸ ਵੇਲੇ ਕਰਨਾ। ਠੀਕ ਹੈ, ਸਾਡੀ ਜਿਹੜੀ ਨਿਤਨੇਮ ਦੀ ਮਰਜ਼ਾਦਾ, ਉਹ ਸਾਡਾ ਪੰਥਕ ਜਿਹੜਾ ਹੈ, ਸਾਡਾ ਹੁਕਮ ਜੋ ਪੰਥ ਦਾ ਹੈ, ਉਹ ਅਸੀਂ ਨਿਭਾਉਣਾ ਹੈ। ਤੇ ਹੁਣ ਜਪਜੀ ਸਾਹਿਬ ਜੀ ਦੁਪਹਿਰੇ ਅਖੰਡ ਪਾਠ ਆਰੰਭ ਕਰੋਗੇ, ਜਪਜੀ ਸਾਹਿਬ ਤਾਂ ਦੁਪਹਿਰੇ ਵੀ ਪੜ੍ਹਦੇ ਆ। ਕੋਈ ਵਹਿਮ ਪਾ ਗਏ 12 ਤੋਂ ਪਹਿਲੋਂ ਜੀ ਸੁਖਮਨੀ ਸਾਹਿਬ ਨਹੀਂ, ਪਤਾ ਨਹੀਂ ਕਿੱਦਾਂ ਦੇ ਲੋਕਾਂ ਦੇ ਅੰਦਰ ਵਹਿਮ ਪਾ ਦਿੱਤੇ ਗਏ, ਭਰਮ ਪਾ ਦਿੱਤੇ। ਜਦੋਂ ਪੜ੍ਹੋਗੇ ਨਾ ਗੁਰਬਾਣੀ ਖੁਦ, ਹਰੇਕ ਸਵਾਲ ਦਾ ਜਵਾਬ ਸਤਿਗੁਰੂ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ। ਕਹਿੰਦੇ ਸਫਲ ਮੂਰਤ ਸਫਲ ਉਹ ਘੜੀ, ਜਿਤ ਰਸਨਾ ਉਚਰੇ ਹਰ ਹਰੀ। ਜਦੋਂ ਅਸੀਂ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ, ਸਫਲ ਉਹ ਮਾਥਾ ਸੰਤ ਨਮਸਕਾਰਸ, ਉਹ ਮੱਥਾ ਵੀ ਭਾਗਾਂ ਵਾਲਾ ਹੈ ਜਿਹੜਾ ਸਤਿਗੁਰੂ ਦੇ ਚਰਨਾਂ ਵਿੱਚ ਝੁਕਦਾ ਹੈ। ਚਰਨ ਪੁਨੀਤ ਚਲਹਿ ਹਰ ਮਾਰਗ। ਜੇ ਇਹਨੂੰ ਆਪਾਂ ਚਲੇ ਪੜਾਂਗੇ, ਚਲੇ ਮਤਲਬ ਇੱਕ ਹੋ ਜਾਏਗਾ। ਹੁਣ ਤੁਸੀਂ ਦੇਖੋ ਚੱਚਾ ਰਾਰਾ ਨਾਣਾ, ਕੋਈ ਮਾਤਰਾ ਨਹੀਂ ਲੱਗੀ, ਮਤਲਬ ਦੋ ਚਰਨ, ਚਰਨ ਦੋ ਹੁੰਦੇ ਨਾ, ਪੈਰ ਦੋ ਹੁੰਦੇ। ਤੇ ਚਰਨ ਦੀ ਗੱਲ ਕੀਤੀ, ਉੱਥੇ ਲਿਖਿਆ ਚਲਹਿ, ਚਲੇ ਮਤਲਬ ਚਲਦੇ ਆ, ਚਲਦੇ ਮਤਲਬ ਜ਼ਿਆਦੇ ਪੈਰ। ਚਰਨ ਪੁਨੀਤ ਚਲਹਿ ਹਰ ਮਾਰਗ, ਕਹੋ ਨਾਨਕ ਭਲਾ ਮੇਰਾ ਕਰਮ। ਕਹਿੰਦੇ ਇਹ ਮੇਰਾ ਕੰਮ ਬਹੁਤ ਚੰਗਾ ਹੈ। ਜਿਤ ਭੇਟੇ ਸਾਧੂ ਕੇ ਚਰਨ। ਸਾਧੂ ਕੌਣ? ਕਿਸੇ ਕੱਪੜਿਆਂ ਵਾਲਾ ਦਾ ਨਾਮ ਸਾਧੂ ਨਹੀਂ ਹੈ, ਸਾਧੂ ਗੁਰੂ। ਜਦੋਂ ਮੈਂ ਗੁਰੂ ਦੇ ਚਰਨ ਭਾਵ ਗੁਰੂ ਦੇ ਉਪਦੇਸ਼ ਗ੍ਰਹਿਣ ਕਰਨ ਆਇਆ, ਗੁਰੂ ਦੇ ਉਪਦੇਸ਼ ਨੂੰ ਸੁਣਨ ਆਇਆ, ਤੇ ਮੇਰਾ ਬਹੁਤ ਭਲਾ ਕਰਮ ਹੈ, ਇਹ ਬਹੁਤ ਚੰਗਾ ਕਰਮ ਹੈ। ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਤੇ ਇੱਥੇ ਆ ਕੇ ਸਾਨੂੰ ਨਾ ਜਾਂਚ ਮਿਲੇਗੀ। ਇਹ ਸਾਡਾ ਸਕੂਲ ਹੈ, ਤੇ ਸਾਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ। ਹੁਣ ਹੋ ਗਿਆ ਕਿ ਕਰਦੇ ਕੀ ਹੈ, ਮਾਫ ਕਰਨਾ ਭਾਗਾਂ ਵਾਲੇ ਤੁਸੀਂ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਆਏ ਇੱਧਰੋਂ ਮੱਥਾ ਟੇਕਿਆ ਉੱਧਰ ਟੇਕਿਆ, ਹੋ ਗਿਆ ਕੰਮ, 2 ਮਿੰਟ ਦੇ ਵਿੱਚ ਸਾਡਾ ਧਰਮ ਹੋ ਗਿਆ। ਤੇ ਜੇ ਅਸੀਂ ਬੈਠਾਂਗੇ ਨਾ ਸਤਿਗੁਰੂ ਦੇ, ਕਿਸੇ ਦੇ ਘਰ ਜਾਓ ਤੇ ਜਾ ਕੇ ਉਹਦੇ ਅੰਦਰ ਘੁੰਮ ਕੇ ਆ ਜਾਓ ਤੇ ਉਹ ਅਗਲਾ ਕਹਿੰਦਾ ਆਇਆ ਕਾਹਦੇ ਵਾਸਤੇ ਸੀ, ਵੀ ਆਇਆ ਕਾਹਦੇ ਵਾਸਤੇ, ਤੂੰ ਬੈਠਾ ਕੋਈ ਨਹੀਂ। ਹਾਂ, ਜਿੰਨਾ ਇੱਥੇ ਬੈਠਾਂਗੇ, ਜਿੰਨਾ ਸਤਿਗੁਰੂ ਦੇ ਕੋਲ ਬੈਠਾਂਗੇ, ਸੁਣਾਂਗੇ, ਸਤਿਗੁਰੂ ਜੀ ਨਾਲ ਜੁੜਨਾ, ਕਿਸੇ ਬੰਦੇ ਨਾਲ ਨਹੀਂ ਜੁੜਨਾ, ਸਤਿਗੁਰੂ ਜੀ ਦੇ ਨਾਲ ਜੁੜਨਾ, ਸਤਿਗੁਰੂ ਦੀ ਬਾਣੀ ਨਾਲ ਜੁੜਨਾ, ਜੋ ਸਤਿਗੁਰੂ ਨੇ ਸਾਨੂੰ ਉਪਦੇਸ਼ ਦਿੱਤਾ। ਅੱਜ ਦੇ ਸ਼ਬਦ ਵਿੱਚ ਕਹਿੰਦੇ ਆ, ਫਿਰ ਆਓ ਤੇ ਗੁਰੂ ਦਾ ਸ਼ੁਕਰਾਨਾ ਕਰੋ ਕਿ ਇਹ ਸਮਾਂ ਬਹੁਤ ਚੰਗਾ ਕਿ ਸਤਿਗੁਰੂ ਮਹਾਰਾਜ ਤੂੰ ਸਾਨੂੰ ਆਪਣੇ ਕੋਲ ਬਿਠਾਇਆ। ਜਾਣੇ ਨਾ ਛੋਟੇ ਛੋਟੇ ਅਫਸਰਾਂ ਦੇ ਕੋਲ ਬੜਾ ਉਹਨਾਂ ਦਾ ਧੰਨਵਾਦ ਕਰਦੇ ਆ। ਇਹ ਤਾਂ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਇਹ ਪਾਤਸ਼ਾਹਾਂ ਦਾ ਪਾਤਸ਼ਾਹ, ਉਹਦਾ ਸ਼ੁਕਰ ਕਰੀਏ। ਉਹ ਬੇਲਾ ਕੋ ਹਉ ਬਲ ਜਾਉ, ਜਿਤ ਮੇਰਾ ਮਨ ਜਪੈ ਹਰ ਨਾਮ। ਗੁਰੂ ਮਹਾਰਾਜ ਕਿਰਪਾ ਕਰਨ। ਭਾਗਾਂ ਵਾਲੇ ਸਾਧ ਸੰਗਤ ਜੀ, ਜੋ ਸਤਿਗੁਰ ਨੇ ਇਹ ਮਨੁੱਖਾ ਜਨਮ ਦਾ ਸਾਨੂੰ ਮੌਕਾ ਦਿੱਤਾ, ਸਮਾਂ ਦਿੱਤਾ, ਤੇ ਇਹਨੂੰ ਸਫਲਾ ਕਰ ਰਹੇ ਹੋ। ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।